ਅਸ਼ਿਲੇ ਦਿਨ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਆਤੀਸ਼ੀ ਦੇ ਵੱਲੋਂ ਗੁਰੂ ਸਾਹਿਬਾਨ ਦੇ ਪ੍ਰਤੀ ਅਪਸ਼ਬਦ ਦੀ ਵਰਤੋਂ ਕੀਤੀ ਗਈ ਜਿਸ ਦਾ ਕਿ ਭਾਰਤੀ ਜਨਤਾ ਪਾਰਟੀ ਦੇ ਵੱਲੋਂ ਡਟ ਕੇ ਵਿਰੋਧ ਕੀਤਾ ਗਿਆ ਹਾਲਾਂਕਿ ਇਨੇ ਦਿਨ ਬੀਤਣ ਦੇ ਬਾਅਦ ਵੀ ਨਾ ਤਾਂ ਸਾਬਕਾ ਮੁੱਖ ਮੰਤਰੀ ਦਿੱਲੀ ਦੇ ਆਤੀਸ਼ੀ ਦੇ ਵੱਲੋਂ ਮਾਫੀ ਮੰਗੀ ਗਈ ਤੇ ਨਾ ਹੀ ਅੱਗੇ ਕੋਈ ਕਾਰਵਾਈ ਹੋਈ ਇਸ ਮੁੱਦੇ ਦੇ ਸੰਬੰਧ ਚ ਅਜੂ ਪਾਚਪਾ ਜ਼ਿਲ੍ਹਾ ਪਟਿਆਲਾ ਦੇ ਵੱਲੋਂ ਰਾਜਪੁਰਾ ਦੇ ਪ੍ਰਭাকর ਚੌਂਕ ਤੇ ਸਾਬਕਾ ਮੁੱਖ ਮੰਤਰੀ ਦਿਲਯਾ ਤੁਸ਼ੀ ਦਾ ਪਤਲਾ ਫੂਕਿਆ ਗਿਆ ਤੇ ਇਸ ਦੌਰਾਨ ਜਦੋਂ ਮੀਡੀਆ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਗੁਰੂ ਸਾਹਿਬਾਨ ਦੇ ਸ਼ਾਂਚ ਬੋਲੇਗੀ ਅਪਸ਼ਬਦਾਂ ਨੂੰ ਲੈ ਕੇ ਸਖਤੋ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਦੱਸਦੇ ਕਿ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਜ਼ਿਲ੍ਹਾ ਜਸਬੀਰ ਸਿੰਘ ਗਰੋਲਦੀ ਵਿਕਾਸ ਸ਼ਰਮਾ ਨੇ ਕਿਹਾ ਕਿ ਸਭ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਧਿਕਾਰੀ ਨੂੰ ਤੁਰੰਤ ਬਰਖਾਸਤ ਕੀਤਾ ਜਾਣਾ ਚਾਹੀਦਾ ਹੈ ਜੇਕਰ ਅਜਿਹਾ ਨਹੀਂ ਹੁੰਦਾ ਤਾਂ ਭਾਜਪਾ ਦੇ ਵੱਲੋਂ ਗੁਰੂ ਸਾਹਿਬਾਨ ਦਾ અપਮਾਨ ਦਾ ਭਾਰਤੀ ਜਨਤਾ ਪਾਰਟੀ ਇਸ ਦਾ ਡਟ ਕੇ ਵਿਰੋਧ ਕਰੇਗੀ ਅਤੇ ਉਹਨਾਂ ਨੇ ਅੱਗੇ ਵੀ ਕਿਹਾ ਕਿ ਨਾ ਤਾਂ ਕੇਜਰੀਵਾਲ ਇਸ ਬਾਰੇ ਕੁਝ ਬੋਲਦੇ ਨੇ ਨਾ ਹੀ ਪੰਜਾਬ ਦੇ ਮੁੱਖ ਮੰਤਰੀ ਜਿਸ ਤੋਂ ਸਾਫ ਜ਼ਾਹਿਰ ਹੋ ਰਿਹਾ ਹੈ ਕਿ ਪਾਰਟੀ ਦੀ ਮੰਨਸ਼ਾ ਕੁਝ ਹੋਰ ਹੀ ਹੈ ਸਰ ਕੀ ਕਰਨਾ ਅੱਜ ਜੋ ਆਤਸੀ ਦਾ ਪੁਤਲਾ ਫੂਕਿਆ ਗਿਆ ਥੇ ਸਾਰੇ ਬੀਜਪੀ ਵਰਕਰ ਇਕੱਠੇ ਹੋਏ ਨੇ ਦੇਖੋ ਜੀ ਬਹੁਤ ਮੰਦਭਾਗੀ ਮੰਦਭਾਗੀ ਘਟਨਾ ਹੈਗੀ ਹੈ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਮੌਜੂਦਾ ਐਮ ਐਲ ਏ ਆਤਸੀ ਮਾਰਲਿਨ ਨੇ ਜੋ ਵਿਧਾਨ ਸਭਾ ਚ ਖੜ ਕੇ ਸਾਬ੍ਹ ਸ੍ਰੀ ਗੁਰਤੇਗ ਬਹਾਦਰ ਜੀ ਦੇ ਖਿਲਾਫ ਅਪਸ਼ਬਦਾਂ ਦੀ ਜਿਹੜੀ ਵਰਤੋਂ ਕੀਤੀ ਹੈ ਅਸੀਂ ਤਾਂ ਉਹ ਗੱਲਾਂ ਸੋਚ ਵੀ ਨਹੀਂ ਸਕਦੇ ਉਹ ਗੁਰੂ ਜਿਸ ਨੇ ਆਪਣਾ ਸਰਬੰਸ ਸਾਰਾ ਵਾਰ ਦਤਾ ਹੋਵੇ ਇਸ ਕਾਇਨਾਤ ਦੇ ਲਈ ਹਿੰਦੂਆਂ ਦਾ ਸਿੱਖਾਂ ਦਾ ਪਿੱਛੇ ਜੇ ਸਾਡੇ ਹੋਮ ਮਿਨਿਸਟਰ ਸਾਹਿਬ ਵੀ ਆਏ ਉਹਨਾਂ ਨੇ ਵੀ ਇੱਕ ਗੱਲ ਬੜੇ ਉਹਦੇ ਨਾਲ ਸਟੇਜ ਤੋਂ ਕਹੀ ਕਿ ਜੇ ਗੁਰੂ ਤੇਗ ਬਹਾਦਰ ਜੀ ਆਪਣੀ ਸ਼ਹਾਦਤ ਨਾ ਦੰਦੇ ਅੱਜ ਨਾ Hindu ਹੋਣਾ ਸੀ ਨਾ Sikh ਹੋਣਾ ਸੀ ਉਸ ਗੁਰੂ ਪ੍ਰਤੀ ਇਹਨਾਂ ਦੀ ਸੋਚ ਜਗ ਜਹਰ ਹੋ ਗਈ ਵੀ ਕੀ ਜਿਹੜੇ ਬੰਦਾ ਜਿਹੜੀ ਪਾਰਟੀ ਸਾਬਸਿਰ ਗੁਰ ਤੇਗ ਬਹਾਦਰ ਜੀ ਵਰਗੇ ਬਹਾਨ ਗੁਰੂ ਦਾ ਸਤਕਾਰ ਨਹੀਂ ਕਰ ਸਕਦੇ ਉਹ ਆਮ ਪਬਲਿਕ ਦਾ ਕੀ ਕਰੇਗੀ ਮਤਲਬ ਬਹੁਤ ਮੰਦਭਾਗੀ ਘਟਨਾ ਅਸੀਂ ਤਾਂ ਭਾਰਤੀ ਜਨਤਾ ਪਾਰਟੀ ਇਸ ਗੱਲ ਦੀ ਮੰਗ ਕਰਦੀ ਹੈ ਵੀ ਇਹਨਾਂ ਨੂੰ ਸਜ਼ਾ ਦਿੱਤੀ ਜਾਵੇ ਇਹਨਾਂ ਦੀ ਜਿਹੜੀ ਵਿਧਾਨ ਸਭਾ ਦੀ ਮੈਂਬਰੀ ਹੈ ਉਹ ਖਾਰਜ ਕੀਤੀ ਜਾਵੇ ਸਾਨੂੰ ਇਹਨਾਂ ਨੂੰ ਮਾਫੀ ਨਹੀਂ ਅਸੀਂ ਮੰਗਵਾਉਣਾ ਚਾਹੁੰਦੇ ਅਸੀਂ ਤਾਂ ਇਹਨਾਂ ਦੇ ਖਿਲਾਫ ਬਣਦੀ ਕਾਰਵਾਈ ਔਰ ਇਹਨਾਂ ਨੂੰ ਬਣਦੀ ਸਜ਼ਾ ਦਿਵਾਉਣ ਦਾ ਚਾਹੁੰਦੇ ਆ ਇਹਦੇ ਚ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਚਾਹੇ ਭਗਵੰਤ ਮਾਨ ਸਰਕਾਰ ਹੈ ਪੂਰੀ ਆਮ ਆਦਮੀ ਪਾਰਟੀ ਇਸ ਕੰਮ ਲਈ ਸਰਕਾਰੇ ਲਈ ਅਸੀਂ ਤਾਂ ਦੋਸ਼ੀ ਮੰਨਦੇ ਹਾਂ ਜੀ ਇਹ ਜਿਹੜਾ ਰੋਸ ਪ੍ਰਦਰਸ਼ਨ ਚੱਲ ਰਿਹਾ ਹੈ ਇਹ ਇਕੱਲਾ ਪੰਜਾਬ ਵਿੱਚ ਹੈ ਇਹ ਪੂਰੇ ਇੰਡੀਆ ਚ ਕਰ ਰਹੇ ਹੋ ਸਰ ਇਹ ਪੂਰੇ ਇੰਡੀਆ ਚ ਹੈ ਦਿੱਲੀ ਚ ਵੀ ਚੱਲ ਰਿਹਾ ਹੈ ਪੰਜਾਬ ਚ ਵੀ ਹਰ ਹਰ ਜ਼ਿਲ੍ਹੇ ਚ ਹਰ ਬੰਦੇ ਨੂੰ ਹਰ ਸਿੱਖ ਦਾ ਜਿਹੜਾ ਹਿਰਦਾ ਬਲਉਂਦ ਰਿਹਾ ਗਿਆ ਮਤਲਬ ਗੁਰੂ ਸਾਹਿਬ ਦੀ ਬੇਅਦਬੀ ਬਹੁਤ ਨਿੰਦਣੀਆ ਹੈਗੀ ਐ ਵੀ ਇਹ ਬੜੀ ਮਤਲਬ ਮੰਦਪਾਗੀ ਗੱਲ ਹੈ ਜਿਹੜੀ ਆਮ ਆਦਮੀ ਪਾਰਟੀ ਦੀਸ ਲੀਡਰ ਨੇ ਜਿਹੜੀ ਮੁੱਖ ਮੰਤਰੀ ਰਹੀ ਹੋਵੇ ਉਹਨੂੰ ਇਸ ਗੱਲ ਦੀ ਵੀ ਸਮਝ ਨਹੀਂ ਹੈ ਕਿ ਗੁਰੂਆਂ ਪ੍ਰਤੀ ਕੀ ਬੋਲਣਾ ਚਾਹੀਦਾ ਕੀ ਨਹੀਂ ਬੋਲਣਾ ਚਾਹੀਦਾ ਕਾਰਵਾਈ ਨਹੀਂ ਹੁੰਦੀ ਅੱਗੇ ਦਾ ਤੁਹਾਡਾ ਭਾਜਪਾ ਦਾ ਕੀ ਸਟੈਪ ਰਹੇਗਾ ਅੱਗੇ ਦਾ ਦੇਖੋ ਜੀ ਭਾਜਪਾ ਪਹਿਲਾਂ ਵੀ ਗੁਰੂਆਂ ਦੇ ਨਾਲ ਦੇ ਸਤਕਾਰ ਚ ਪੂਰਾ ਖੜਦੀ ਆਈ ਹੈ ਔਰ ਅੱਜ ਵੀ ਅਸੀਂ ਪੂਰੀ ਭਾਰਤੀ ਜਨਤਾ ਪਾਰਟੀ ਇਸ ਲਈ ਪੂਰਾ ਪ੍ਰੋਟੈਸਟ ਕਰਾਂਗੇ ਜਿੱਥੇ ਤੱਕ ਵੀ ਸਾਨੂੰ ਜੋ ਵੀ ਰੋਸ ਮੁਜ਼ਾਹਰਾ ਇਸ ਲਈ ਕਰਨਾ ਪਿਆ ਉਹ ਕਰਾਂਗੇ ਜਿਸ ਤਰ੍ਹਾਂ ਜੀ ਪ੍ਰਧਾਨ ਜੀ ਜਿਹੜੀ ਵਾਇਸ ਹੈ ਉਹਨੂੰ ਲੈਬੋਰੀਟਰੀ ਚ ਭੇਜਿਆ ਗਿਆ ਚੇਂਜ ਕਰਨ ਲਈ ਤੇਸਟ ਕਰਨ ਲਈ ਅਗਰ ਉਹ ਸਹੀ ਨਹੀਂ ਨਿਕਲਦੀ ਫਿਰ ਤੁਹਾਡਾ ਕੀ ਸਟੈਪ ਰਹੇਗਾ ਸਰ ਗੱਲ ਇਹ ਹੈ ਪਹਿਲਾਂ ਤਾਂ ਗਲਤ ਹੋਣ ਦਾ ਮਤਲਬ ਹੀ ਨਹੀਂ ਕਾਰਨ ਕੀ ਹੈ ਤੁਸੀਂ ਸਾਰੇ ਸਾਡੇ ਪੱਤਰਕਾਰ ਭਰਾਓ ਉੱਥੇ YouTube ਤੇ ਪਿਆ ਵਿਧਾਨ ਸਭਾ ਦੀ ਕਾਰਵਾਈ ਰਿਕਾਰਡਡ ਹੁੰਦੀ ਹੈ ਇਹ ਤਾਂ ਕੋਈ ਬਣਾਉਣ ਵਾਲੀ ਗੱਲ ਤਾਂ ਹੈ ਹੀ ਨਹੀਂ ਉੱਥੇ ਉੱਥੇ ਦੀ ਤੁਸੀਂ ਸਾਰਿਆਂ ਨੇ ਉਹ ਪੂਰੀ ਵੀਡੀਓ ਕਲਿੱਪ ਆਪਾਂ ਵੀ ਸੁਣੀ ਹੈ ਉੱਥੋਂ ਦੇ ਜਿਹੜੇ ਮਤਲਬ ਉਸ ਵਿਧਾਨ ਸਭਾ ਦੀ ਕਾਰਵਾਈ ਚੋਂ ਤਾਂ ਮਤਲਬ ਇਹ ਨਹੀਂ ਜੇ ਇਹਨਾਂ ਦਾ ਇਹ ਹੁੰਦਾ ਉਸ ਦਿਨ ਦੀ ਹੈ ਕਹਿੰਦੇ ਵੀ ਸਾਡੀ ਫੇਕ ਹੈ ਇਹ ਬਣਾਈ ਗਈ ਹੈ ਅੱਜ ਤੱਕ ਇੱਕ ਵੀ ਬਿਆਨ ਕਿਸੇ ਵੀ ਪਾਰਟੀ ਦੇ ਕਿਸੇ ਲੀਡਰ ਦਾ ਨਹੀਂ ਆਇਆ ਹਾਂਜੀ ਸ਼ਰਮਾ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕੱਟ ਤੇ ਕੱਟ ਕੱਟ ਲਿਓ ਮੈਂ ਨੀਚੇ ਰੱਖਦਾ ਹਾਂ ਆਮ ਆਦਮੀ ਪਾਰਟੀ ਦੀ ਸੋਚ ਸਿੱਖ ਵਿਰੋਧੀ ਹੈ ਪਾਵਰ ਤੇ ਜਾਵਰ ਵਾਲੀ ਸੋਚ ਹੈ ਜਿਹੜੀ ਉਹ ਆਮ ਆਦਮੀ ਪਾਰਟੀ ਦੀ ਹੈ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਅਪਮਾਨ ਕਰਕੇ ਜਿਹੜੇ ਸ਼ਬਦ ਆਤੀਸ਼ੀ ਨੇ ਜੋ ਦਿੱਲੀ ਦੀ ਸਾਬਕਾ ਮੁੱਖ ਮੰਤਰੀ ਹੈ ਤੇ ਮੌਜੂਦਾ ਵਿਧਾਇਕ ਹੈ ਉਹਨੇ ਵਰਤੇ ਨੇ ਬੜੇ ਨਿੰਦਨਯੋਗ ਨੇ ਕੋਸੀ ਉਹ ਗੋਲ ਵੀ ਨਹੀਂ ਸਕਦੇ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਜਿੱਥੇ ਭਾਰਤੀ ਜਨਤਾ ਪਾਰਟੀ ਸਾਡੇ ਗੁਰੂਆਂ ਪ੍ਰਤੀ ਵੱਡੇ ਵੱਡੇ ਸਮਾਗਮ ਕਰਾ ਰਹੀ ਹੈ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਨੂੰ ਸਮਰਪਿਤ ਵੱਡੇ ਵੱਡੇ ਸਮਾਗਮ ਭਾਰਤੀ ਜਨਤਾ ਪਾਰਟੀ ਵੱਲੋਂ ਕਰਵਾਏ ਜਾ ਰਹੇ ਨੇ ਪੂਰੇ ਦੇਸ਼ ਦੇ ਵਿੱਚ ਕੱਲੇ ਪੰਜਾਬ ਦੇ ਵਿੱਚ ਨਹੀਂ ਪੂਰੇ ਦੇਸ਼ ਦੇ ਵਿੱਚ ਛੋਟੇ ਸਹਿਬਜ਼ਾਦਿਆਂ ਦੀ ਐਡੀ ਵੱਡੀ ਜਿਹੜੀ ਲਸਾਨੀ ਸ਼ਹਾਦਤ ਹੈ ਉਹਨੂੰ ਸਮਰਪਿਤ ਵੀਰਵਾਲ ਦੀ ਬਸ ਹੋਰ ਵੱਡੇ ਸਮਾਗਮ ਕਰਾਏ ਜਾ ਰਹੇ ਨੇ ਉੱਥੇ ਹੀ ਆਮ ਆਦਮੀ ਪਾਰਟੀ ਦੀ ਮੈਂ ਇਹ ਸਮਝਦਾ ਇਹ ਕੱਲੀ ਆਮ ਆਦਮੀ ਪਾਰਟੀ ਦੀ ਹੈ ਕੱਲੀ ਆਪੀਸੀ ਦੀ ਸੋਚ ਨਹੀਂ ਹੈ ਇਹ ਪੂਰਾ ਇੰਡੀ ਗਠਵੰਦਨ ਹੈ ਜਿਹੜਾ ਇਹ ਉਹਨਾਂ ਦੀ ਸਾਰਿਆਂ ਦੀ ਜਿਹੜੀ ਇਹ ਸੋਚ ਹੈ ਜਿਹੜੇ ਸ਼ਬਦ ਉਹਨੇ ਵਰਤੇ ਨੇ ਤੇ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਜਿਨ੍ਹਾਂ ਨੇ ਵਿਧਾਇਕ ਨੇ ਇਹ ਸ਼ਬਦ ਵਰਤੇ ਨੇ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਵੇ ਅੱਜ ਭਾਰਤੀ ਜਨਤਾ ਪਾਰਟੀ ਵੱਲੋਂ ਪਟਿਆਲਾ ਉੱਤਰੀ ਵੱਲੋਂ ਸਾਡੇ ਜ਼ਿਲ੍ਹਾ ਪ੍ਰਧਾਨ ਜਸਪਾਲ ਸਿੰਘ ਜੀ ਦੀ ਅਗਵਾਈ 'ਚ ਸਾਰੇ ਜ਼ਿਲ੍ਹੇ ਦੀ ਟੀਮ ਵੱਲੋਂ ਅੱਜ ਇਹ ਰੋਸ਼ ਪ੍ਰਦਰਸ਼ਨ ਹੈ ਜਿਹੜਾ ਪੁਤਲਾ ਜਲਾ ਕੇ ਉਹ ਕੀਤਾ ਗਿਆ ਅੱਗੇ ਵੀ ਜਿੰਨਾ ਚਿਰ ਤੁਸੀਂ ਇੱਕ ਗੱਲ ਹੋਰ ਦੇਖੋ ਤੁਹਾਨੂੰ ਮੈਂ ਦੱਸਣਾ ਚਾਹੁੰਦਾ ਹਾਲੇ ਤੱਕ ਉਹਨੇ ਕੋਈ ਮਾਫੀ ਨਹੀਂ ਮੰਗੀ ਜਦ ਕਿ ਮਾਫੀ ਨਾਲ ਉਹਦਾ ਖੇੜਾ ਨਹੀਂ ਛੁੱਟਣਾ ਉਹਦੀ ਜਿਹੜੀ ਮੈਂਬਰਸ਼ਿਪ ਹੈ ਉਹ ਖਾਰਜ ਹੋਣੀ ਚਾਹੀਦੀ ਹੈ ਪਰ ਹਲੇ ਤੱਕ ਉਹਨਾਂ ਨੇ ਮਾਫੀ ਨਹੀਂ ਮੰਗੀ ਜੀ ਕੇਜਰੀਵਾਲ ਜੀ ਨੇ ਜਾਂ ਮਾਨ ਸਾਹਿਬ ਨੇ ਜਿਹੜਾ ਉਹਨਾਂ ਨੇ ਵੀ ਇਸ ਦੇ ਉੱਤੇ ਕੋਈ ਟਿੱਪਣੀ ਕੀਤੀ ਹੈ ਵੀ ਉਹਨਾਂ ਨੇ ਗਲਤ ਕਿਹਾ ਐ ਜਾਂ ਸਹੀ ਕਿਹਾ ਦੇਖੋ ਕੇਜਰੀਵਾਲ ਜੀ ਨੇ ਕੋਈ ਟਿੱਪਣੀ ਨਹੀਂ ਕੀਤੀ ਮਾਨ ਸਾਹਿਬ ਨੇ ਇੱਕ ਪੋਸਟ ਪਾਈ ਹੈ ਕਿ ਇਹ ਇਹ ਜਿਹੜੀ ਜਿਹੜੀ ਉਹ ਆਤੀਸ਼ੀ ਨੇ ਜਿਹੜਾ ਬਿਆਨ ਦਿੱਤਾ ਹੈ ਕੀ ਇਹ ਤਿਆਰ ਕੀਤਾ ਹੋਇਆ ਹੈ ਜਿਵੇਂ ਪ੍ਰਧਾਨ ਜੀ ਨੇ ਦੱਸਿਆ ਕਿ ਵਿਧਾਨ ਸਭਾ ਦੇ ਵਿੱਚ ਸਾਰਾ ਕੁਝ ਰਿਕਾਰਡਡ ਹੁੰਦਾ ਉੱਥੋਂ ਨਿਕਲ ਜਾਣੀ ਹੈ ਜਦੋਂ ਇਹ ਬਿਆਨ ਦਿੱਤਾ ਹੈ ਆਤੀਸ਼ੀ ਨੇ ਤਾ ਸਾਡੇ ਦਿੱਲੀ ਦੇ ਸੀਨੀਅਰ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਕੈਬਨਿਟ ਮੰਤਰੀ ਨੇ ਸਰਦਾਰ ਮਨਜਿੰਦਰ ਸਿੰਘ ਸਰਸਾ ਜੀ ਉਹਨਾਂ ਨੇ ਨਾਲ ਦੀ ਨਾਲ ਟੋਕਿਆ ਉਹਨੂੰ ਵੀ ਤੂੰ ਆ ਵੀ ਤੁਸੀਂ ਆ ਕੀ ਬੋਲ ਰਹੇ ਹੋ ਨਾਲ ਦੀ ਨਾਲ ਟੋਕਿਆ ਜੇ ਬਿਆਨ ਤਿਆਰ ਕੀਤਾ ਹੁੰਦਾ ਤਾਂ ਉਹਨਾਂ ਨੂੰ ਟੋਕਦਾ ਕੌਣ ਤੇ ਕਿਉਂ ਟੋਕਦਾ ਥੈਂਕ ਯੂ ਕੀ ਗੱਲ ਹੈ ਲੰਦਾ ਜੀ